ਲੋ ਵੀ ਭੈਣੋ, ਨਾਦਰ ਕਲਾਥ ਨੇ ਲਾਤੀ ਵੱਡੀ ਸੇਲ ਆ। ਅਮਨ, ਭੈਣਾਂ ਵਾਸਤੇ ਕੀ ਲੈ ਕੇ ਆਇਆ ਪਹਿਲਾਂ ਦੱਸੀ ਮੈਨੂੰ।
ਵੀਰੇ ਭੈਣਾਂ ਵਾਸਤੇ, ਜਿਨ੍ਹਾਂ ਨੇ ਵਿਆਹ ਸ਼ਾਦੀਆਂ ਰੱਖੀਆਂ ਹੋਣ, ਉਹਨਾਂ ਵਾਸਤੇ ਇੱਕ ਕੀਮਤੀ ਤੋਹਫਾ ਆਇਆ। ਆਹ ਬੈਗ ਆ ਨਾ ਪੂਰਾ, ਇਹ ਆਪਾਂ ਕਿੰਨੇ ਦੇਣਾ? ਅੱਠ ਸੌ ਰੁਪਏ ਦੇ ਵਿੱਚ ਦੇ ਦੇਣਾ ਸਟਾਕ, ਅੱਠ ਸੌ ਰੁਪਏ ਦੇ ਚਾਰ ਸੂਟ।
ਅੱਠ ਸੌ ਰੁਪਏ ਦੇ ਵਿੱਚ ਕਿੰਨੇ? ਚਾਰ ਸੂਟ ਨੇ, ਗਿਣਿਆ ਦੇ ਭੈਣਾਂ ਨੂੰ।
ਹਾਂਜੀ, ਆਹ ਲਓ ਵੀਰੇ, ਇਹਦੇ ਨਾਲ
ਆਹ ਦੇਖੋ, ਇੱਕ ਦੋ ਤਿੰਨ ਚਾਰ, ਚਾਰ ਸੂਟ ਤੁਹਾਨੂੰ ਅੱਠ ਸੌ ਰੁਪਏ ਦੇ ਵਿੱਚ ਮਿਲਨੇ ਆ।
ਇਹਦੇ 'ਚ ਕਲਰ ਡਿਜ਼ਾਈਨ ਲਾਈਟ ਵੀ ਆ ਜਾਣਗੇ, ਡਾਰਕ ਵੀ ਆ ਜਾਣਗੇ।
ਹਾਂ, ਸਾਰੇ ਤੇ ਬੇਰਾਂ ਦੇ ਬੇਰ ਆਏ।
ਢੇਰਾਂ ਦੇ ਢੇਰ ਪਏ ਨੇ, ਆ ਲਓ, ਆ ਬੇਰ ਪਏ ਨੇ, ਆ ਲਓ, ਆ ਸਾਰਾ ਸਟਾਕ ਸਾਰਾ ਢਾਈ ਸੌ ਰੁਪਏ ਦਾ, ਇਹ ਦੋ ਸੌ ਰੁਪਏ ਦਾ ਪੈਣਾ ਜੀ।
ਆਹ ਦੇਖੋ, ਇਹ ਇਹ ਵੀ ਉਹੀ ਨੇ। ਇਹ ਸਾਰਾ ਤੁਹਾਨੂੰ ਢਾਈ ਸੌ ਰੁਪਏ ਦੇ ਵਿੱਚ ਮਿਲਣਾ, ਜਾਣੀ ਇੱਕ ਸੂਟ ਢਾਈ ਸੌ ਰੁਪਏ ਦੇ ਵਿੱਚ ਮਿਲਣਾ।
ਆ ਲਓ ਜੀ
ਆਹ ਦੇਖੋ, ਰੰਗ ਡਿਜ਼ਾਈਨ ਐਨ ਫੁੱਲ ਬਟਾ ਫੁੱਲ ਪਏ ਨੇ। ਠੀਕ ਆ ਅਮਨ, ਇਹ ਤਾਂ ਹੁਣ ਹਰੇਕ ਦੇ ਜਾਂਦਾ, ਤੇ ਹੋਰ ਚੀਜ਼ਾਂ ਦੱਸ ਕੀ ਕੀ ਆ ਤੇਰੇ ਕੋਲੇ?
ਵੀਰੇ, ਇੱਕ ਸਭ ਤੋਂ ਹਟ ਕੇ ਪਿਓਰ ਹੈਂਡ ਵਰਕ ਆ, ਕ੍ਰਸ਼ ਦੇ ਉੱਤੇ ਆਇਆ, ਮਾਰਕੀਟ ਨਾਲ ਚੈਲੰਜ ਆ ਪੂਰੇ ਰੇਟ ਦਾ।
ਆਹ ਹਾਂ
ਕਰਿਓ ਚੈੱਕ ਸੂਟ,
ਬਾਈ, ਸੂਟ ਤਾਂ ਬਹੁਤ ਸੋਹਣਾਗਾ।
ਆ ਲਓ,
ਮੈਨੂੰ ਰੇਟ ਦੱਸਣ ਦੀ ਲੋੜ ਪਊਗੀ ਜਾਂ ਪਹਿਲਾਂ ਕਸਟਮਰ ਚੈੱਕ ਕਰਕੇ ਆਵੇ ਮਾਰਕੀਟ ਦੇ ਵਿੱਚ?
ਰੇਟ ਇਹਦਾ ਜ਼ਰੂਰ ਵੈਰੀਫਾਈ ਕਰਿਓ ਵੀਰੇ।
ਹੈ,
ਇਹਦਾ ਢਾਈ ਮੀਟਰ ਦਾ ਦੁਪੱਟਾ ਪਿਓਰ ਹੈਂਡ ਵਰਕ ਦੇ ਉੱਤੇ, ਤੇ ਇਹਦਾ ਰੇਟ ਦੱਸਾਂ ਕੀ ਆ ਭਾਜੀ?
ਅੱਛਾ, ਕੀ ਰੇਟ ਆ ਜੀ?
ਇਹਦਾ ਰੇਟ ਪੈਣਾ ਸਿਰਫ ਇੱਕੀ ਸੌ ਪਚਾਨਵੇਂ ਰੁਪਏ, ਪਿਓਰ ਕ੍ਰਸ਼ ਤੇ ਪੈਂਤੀ ਸੌ ਚਾਰ ਹਜ਼ਾਰ ਦਾ ਮਾਰਕੀਟ ਦੇ ਵਿੱਚ ਸੂਟ ਵਿਕਦਾ ਇਸ ਟਾਈਮ।
ਇੱਕੀ ਸੌ ਪਚਾਨਵੇਂ ਰੁਪਏ। ਮਾਰਕੀਟ ਮਾਰਕੀਟ ਦੇ ਵਿੱਚ ਜਿਹੜਾ ਪੈਂਤੀ ਸੌ ਚਾਰ ਹਜ਼ਾਰ ਰੁਪਏ ਦਾ, ਉਹ ਆ ਸਿਰਫ ਤੇ ਸਿਰਫ ਕਿੰਨੇ ਦਾ? ਇੱਕੀ ਸੌ ਰੁਪਏ, ਇੱਕੀ ਸੌ ਪਚਾਨਵੇਂ ਰੁਪਏ ਦਾ।
ਪਚਾਨਵੇਂ ਰੁਪਏ, ਇੱਕੀ ਸੌ ਪਚਾਨਵੇਂ ਰੁਪਏ ਦਾ।
ਲੈ ਵੀ ਉਦੋਂ ਬਾਅਦ ਹੋਰ ਤੋਹਫਾ ਦਿਖਾ ਦੇ ਭੈਣਾਂ ਵਾਸਤੇ।
ਆ ਲੋ ਵੀਰੇ,
ਵਾਹ ਜੀ ਵਾਹ, ਨਜ਼ਾਰੇ ਲਿਆ ਤੇ ਕਹਿੰਦੇ ਸਸਤਾ ਬਾਰ-ਬਾਰ ਤੇ ਮਹਿੰਗਾ ਇੱਕ ਵਾਰ।
ਪਿਓਰ ਸ਼ਿਮਰ ਤੇ ਹੈਂਡ ਵਰਕ ਆ ਵੀਰੇ। ਆ ਲੋ, ਆ ਲੋ ਵੀਰੇ, ਇਹ ਪੀਸ ਵੀਰੇ ਜਿਹੜੇ ਰਾਏਕੋਟ ਬਰਨਾਲੇ ਤੋਂ ਨੇੜੇ ਮਿਲਦੇ ਨਹੀਂ ਨਾ, ਉਹ ਆਪਾਂ ਮਹਿਲ ਕਲਾਂ ਦੇ ਵਿੱਚ ਪ੍ਰੋਵਾਈਡ ਕਰ ਦੇਣੇ ਆ।
ਆਹ ਦੇਖ ਸਕਦੇ ਹੋ ਤੁਸੀਂ, ਐਨ ਨਜ਼ਾਰੇ ਬੰਨੇ ਪਏ ਨੇ। ਹਾਂ ਹਾਂ, ਪੱਕੀ ਗੱਲ ਐ ਮਨ।
ਮੈਂ ਕਿਹਾ ਵੀਰੇ ਬੇਫਿਕਰ ਹੋ। ਆ ਲੋ, ਪਿਓਰ ਹੈਂਡ ਵਰਕ ਵੀਰੇ,
ਆਹ ਇਹਦਾ ਨਜ਼ਾਰਾ ਬਣਦਾ ਬਾਈ ਸੂਟਾਂ ਦਾ ਤਾਂ ਕਹਿੰਦੇ ਐਨ ਜੰਗਲ ਮੰਗਲ ਲਾਇਆ ਪਿਆਗਾ ਇਹਨਾਂ ਨੇ।
ਕਰੋ ਚੈੱਕ।
ਲਾਇਆ ਕਿਹਨਾਂ ਨੇ ਪਿਆਗਾ? ਨਾਦਰ ਕਲਾਥ ਹਾਊਸ ਮਹਿਲ ਕਲਾਂ ਵਾਲਿਆਂ ਨੇ। ਠੀਕ ਹੈ, ਬਾਕੀ ਇਹਨਾਂ ਦਾ ਨੰਬਰ ਵਗੈਰਾ ਵੀ ਸਾਰਾ ਸਕਰੀਨ ਤੇ ਦਵਾਂਗੇ। ਲੈ ਵੀ ਇਹਦੇ ਵਿੱਚ ਵੀ ਰੰਗ ਡਿਜ਼ਾਈਨ ਫੁੱਲ ਬਟਾ ਫੁੱਲ ਪਏ ਨੇ, ਐਨ ਦਿਖਾ ਦੇ।
ਇੱਕ ਆਈਟਮ ਆ,
ਗਾਹਾਂ ਚੱਲ ਵੀ ਗਾਹਾਂ ਹੋਰ ਕੀ ਕੀ ਆਈਟਮਾਂ ਪਈਆਂ ਨੇ ਅਮਨ, ਭੈਣਾਂ ਨੂੰ ਐਨ ਸਾਰੀਆਂ ਦਿਖਾ ਦੇ।
ਗਾਹਾਂ ਆ ਜਾਓ ਵੀਰੇ। ਆਪਣੇ ਕੋਲੇ ਐ ਪੂਰੀਆਂ ਬੈੱਡ ਸ਼ੀਟਾਂ ਆ ਗਈਆਂ, ਛੇ ਸੌ ਰੁਪਏ ਦਾ ਜੋੜਾ, ਕਿੰਗ ਸਾਈਜ਼ ਦੀ ਬੈੱਡ ਸ਼ੀਟ।
ਆ ਹਾਂ, ਛੇ ਸੌ ਰੁਪਏ ਦਾ ਜੋੜਾ, ਨਾ ਸੱਸ ਲੜੇ ਨਾ ਸਹੁਰਾ ਹੈ।
ਬਿਲਕੁਲ ਜੀ, ਆ ਲਓ, ਸੁਪਰ ਕਿੰਗ ਸਾਈਜ਼ ਆਊਗਾ ਵੀਰੇ, ਫੁੱਲ ਗਾਰੰਟੀ, ਜਿੰਨਾ ਮਰਜ਼ੀ ਸਟਾਕ ਚੱਕੋ ਜੀ ਇਹਦਾ, ਵਾਧੂ ਸਟਾਕ ਆਊ, ਸਾਰਾ ਹੈਂਡਲੂਮ ਦਾ A to Z ਮਿਲੂਗਾ।
ਠੀਕ ਹੈ, ਇਹ ਬੈੱਡ ਸ਼ੀਟਾਂ ਨੇ। ਠੀਕ ਹੈ, ਜਿੰਨਾ ਮਰਜ਼ੀ, ਮਤਲਬ ਹੈਂਡਲੂਮ ਦਾ ਵੀ ਸਾਰਾ ਸਮਾਨ ਮਿਲ ਜਾਂਦਾ ਤੁਹਾਡੇ ਕੋਲੇ, ਬੈੱਡ, ਚਾਦਰਾਂ, ਸਰਾਣੇ, ਪਰਦੇ, ਜੋ ਕੁਛ ਮਰਜ਼ੀ ਲੈ ਲਓ।
ਆ ਲਓ, ਜਿਹੜਾ ਕੁਛ ਮਰਜ਼ੀ ਲੈ ਜਾਓ। ਆਹ ਕਵਰ ਆ ਗਿਆ ਵੀਰੇ ਡਬਲ ਬੈੱਡ ਦਾ, ਇੱਕ ਮਿੰਟ ਆ ਫੜੀ ਗੁਰਪ੍ਰੀਤ, ਰਿਵਰਸੀਬਲ ਕਵਰ ਆਊਗਾ ਜੀ, ਛੇ ਸੌ ਰੁਪਏ ਦਾ, ਮਾਰਕੀਟ 'ਚ ਗਿਆਰਾਂ ਬਾਰਾਂ ਸੌ ਦਾ ਮਿਲਦਾ ਹੈ,
ਠੀਕ, ਅੱਛਾ, ਠੀਕ ਹੈ ਜੀ। ਛੇ ਸੌ ਰੁਪਏ ਦਾ, ਗਿਆਰਾਂ ਬਾਰਾਂ ਸੌ ਰੁਪਏ ਦਾ ਮਾਰਕੀਟ 'ਚ ਮਿਲਦਾ, ਉਹ ਆਪਣੀ ਦੁਕਾਨ ਤੇ ਮਿਲੂਗਾ ਛੇ ਸੌ ਰੁਪਏ ਦਾ।
ਆਪਾਂ ਦੇਣਾ ਛੇ ਸੌ ਰੁਪਏ ਦਾ।
ਲੈ ਵੀ ਛੱਡ ਦੇ, ਹੋਰ ਦਿਖਾ ਦੇ ਮੈਨੂੰ ਹੋਰ ਕੀ ਕੀ ਆਈਟਮਾਂ ਪਈਆਂ ਨੇ।
ਹੋਰ ਇਸ ਤੋਂ ਬਿਨਾਂ ਵੀਰੇ ਆਹ ਸਰਾਣਾ ਹੀ ਮਿਲ ਜਾਣਗੇ ਤੁਹਾਨੂੰ ਹੈਂਡਲੂਮ 'ਚ, ਦੋ ਸੌ ਰੁਪਏ ਦਾ ਜੋੜਾ,
ਦੋ ਸੌ ਰੁਪਏ ਦਾ ਜੋੜਾ, ਜਾਨੀ ਸੌ ਰੁਪਏ ਦਾ ਇੱਕ।
ਸੌ ਰੁਪਏ ਦਾ, ਜਿੰਨਾ ਮਰਜ਼ੀ ਲੈ ਜਾਓ ਵੀਰੇ।
ਠੀਕ ਆ ਬਾਈ। ਆ ਗੱਦਿਆਂ ਦੇ ਕੱਪ
ਗੱਦਿਆਂ ਦੇ ਕਵਰ ਆ ਜਾਣਗੇ ਵੀਰੇ, ਡਬਲ ਮਿਲ ਜਾਣਗੇ, ਸਿੰਗਲ ਮਿਲ ਜਾਣਗੇ, ਇਹ ਵੀ ਚਾਰ ਸੌ ਰੁਪਏ ਦਾ ਜੋੜਾ ਜੋੜਾ।
ਹੈ, ਚਾਰ ਸੌ ਰੁਪਏ ਦਾ ਜੋੜਾ, ਨਾ ਸੱਸ ਲੜੇ ਨਾ ਸਹੁਰਾ। ਠੀਕ ਆ, ਇਹਦੇ ਵਿੱਚ ਵੀ ਰੰਗ ਡਿਜ਼ਾਈਨ ਆਇਆ।
ਬਿਲਕੁਲ ਵੀਰੇ ਸਹੀ ਗੱਲ, ਰੰਗ ਡਿਜ਼ਾਈਨ ਵਾਧੂ ਆ ਗਏ ਜੀ, ਜਿੰਨਾ ਮਰਜ਼ੀ ਚੱਕ ਲਓ।
ਦੇਖੋ, ਫੁੱਲ ਬਟਾ ਫੁੱਲ ਤੇ ਢੇਰਾਂ ਦੇ ਢੇਰ ਤੇ ਬੇਰਾਂ ਦੇ ਬੇਰ ਪਏ ਨੇ। ਇੱਧਰ ਦੱਸ ਦੇ ਬਾਈ, ਇੱਧਰ ਆਹ ਨਜ਼ਾਰੇ ਬੰਨੇ ਪਏ ਨੇ ਕੁੜਤੇ ਪਜਾਮੇ ਵਾਲੇ ਦਾ, ਇਹ ਦੱਸ ਕੀ ਦਾ?
ਉਸ ਤੋਂ ਬਾਅਦ ਵੀਰੇ ਪਿਓਰ ਲਚਕੇ ਦਾ ਕੱਪੜਾ ਆ ਗਿਆ, ਪੂਰੀ ਮਾਰਕੀਟ ਵਿੱਚ ਸਤਾਰਾਂ ਅਠਾਰਾਂ ਸੌ ਦਾ ਮਿਲਦਾ ਪਿਓਰ ਲਚਕਾ, ਆਪਾਂ ਦੇਣਾ ਸਾਢੇ ਨੌ ਸੌ ਰੁਪਏ ਦਾ, ਸਾਢੇ ਨੌ ਸੌ ਰੁਪਏ ਦਾ।
ਠੀਕ ਹੈ, ਸਿਰਫ ਤੇ ਸਿਰਫ।
ਅਠਾਰਾਂ ਉੱਨੀ ਸੌ ਦਾ ਕੁੜਤਾ ਪਜਾਮਾ ਰੰਗ ਡਿਜ਼ਾਈਨ ਜਿੰਨੇ ਮਰਜ਼ੀ ਚੱਕੋ ਵੀਰੇ।
ਆਹ ਬਾਈ, ਮੈਨੂੰ ਨਹੀਂ ਲੱਗਦਾ ਵੀ ਇਹਨੂੰ ਪ੍ਰੈਸ ਕਰਨ ਦੀ ਲੋੜ ਆ।
ਨਾ ਨਾ ਵੀਰੇ, ਬਲ ਪੈ ਗਿਆ, ਰਾਤ ਨੂੰ ਪਾ ਕੇ ਪੈ ਜੀ, ਬਲ ਪੈ ਗਿਆ, ਪ੍ਰੈਸ ਮੈਂ ਕਰਕੇ ਦੂੰਗੀ ਦੀ, ਫੁੱਲ ਗਾਰੰਟੀ।
ਵਾਹ, ਪੂਰਾ ਨਜ਼ਾਰਾ ਬੰਨਿਆ ਪਿਆ ਬਾਈ।
ਜਾ ਲਓ।
ਬਾਕੀ ਤੁਹਾਨੂੰ ਇੱਥੇ ਆ ਕੇ ਆਪ ਪਤਾ ਲੱਗ ਜੂਗਾ। ਤੇ
ਤੌਲੀਏ ਵੀਰੇ ਸੌ ਦੇ ਤਿੰਨ।
ਸੌ ਰੁਪਏ ਦੇ ਤਿੰਨ ਸੌ।
ਬਿਲਕੁਲ ਵੀਰੇ, ਬਿਲਕੁਲ।
ਵਾਹ ਜੀ ਵਾਹ ਜੀ ਵਾਹ ਜੀ ਵਾਹ ਜੀ।
ਇੱਕ ਵੀਰੇ ਆਹ ਚੀਜ਼ ਆਈ ਆ
ਯਾਰ ਅਮਨ, ਇੱਕ ਨਾ ਤੂੰ ਚੁੱਪ ਕਰ, ਪਹਿਲਾਂ ਇਹ ਦੱਸ ਦੇ ਮੈਨੂੰ, ਇਹਦੀ ਬਹੁਤ ਡਿਮਾਂਡ ਆ ਤੇ ਭੈਣਾਂ ਨੂੰ ਰੇਟ ਵੀ ਇਹੋ ਜਿਹਾ ਦੇ ਦੀ ਹੈ।
ਵੀਰੇ, ਜਫੀਰਾ ਸਿਲਕ ਆ, ਪਿਓਰ ਜਫੀਰਾ ਸਿਲਕ, ਪਿਓਰ ਖੀਨ ਖਾਬ।
ਠੀਕ ਹੈ, ਇਹਦੇ ਵਿੱਚ ਵੀ ਰੰਗ ਡਿਜ਼ਾਈਨ ਆ ਦੇਖੋ, ਐਨ ਪੂਰੇ ਵਧੀਆ ਵਧੀਆ ਰੰਗ ਡਿਜ਼ਾਈਨ ਪਏ ਨੇ, ਐਨ ਨਜ਼ਾਰਾ ਬੰਨਿਆ ਪਿਆਗਾ।
ਰੰਗ ਇਹ ਚ ਪੰਜ ਛੇ ਮਿਲ ਜਾਣਗੇ ਵੀਰੇ। ਇਸ ਟਾਈਮ ਲੁਧਿਆਣੇ ਐਕਸਮੈਲ ਦਾ ਰੇਟ ਵੀ ਸਤਾਰਾਂ ਸੌ ਪਚਾਨਵੇਂ ਰੁਪਏ ਆ।
ਸਤਾਰਾਂ ਸੌ ਪਚਾਨਵੇਂ ਰੁਪਏ ਬਾਈ।
ਹਾਂ, ਤੇ ਆਪਾਂ ਦੇਣਾ ਹੂੰ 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 ਠੀਕ ਆ,
ਨਹੀਂ ਨਹੀਂ, ਮੇਰੀ ਗੱਲ ਸੁਣ, ਤੂੰ ਰੇਟ ਨਾ ਬੋਲ, ਇਹ ਤਾਂ ਭੈਣਾਂ ਨੂੰ ਬਾਜ਼ਾਰ ਦੇ ਵਿੱਚ ਟਰਾਈ ਕਰਕੇ ਆਉਣ ਦੇ, ਫੇਰ ਪਤਾ ਲੱਗੂਗਾ।
ਤੁਸੀਂ ਟਰਾਈ ਕਰਕੇ ਆਇਓ। ਪਿਓਰ ਜਫੀਰਾ ਸਿਲਕ ਮਹਿਲ ਕਲਾਂ ਚ ਕੋਈ ਵੀ ਦਿਖਾ ਦੇ, ਆਪਣੇ ਵਾਲਾ ਰੇਟ ਦੇ ਦੇ, ਚੈਲੰਜ ਆਊ ਰੇਟ ਦਾ ਵੀਰੇ, ਪਿਓਰ ਜਫੀਰਾ ਸਿਲਕ।
ਠੀਕ ਆ ਬਾਈ, ਇਸ ਤੋਂ ਇਲਾਵਾ ਬਾਈ ਹੋਰ ਕੀ ਕੁਛ ਆਪਣੇ ਕੋਲੇ?
ਇਸ ਤੋਂ ਇਲਾਵਾ ਵੀਰੇ ਪਿਓਰ ਪਸ਼ਮੀਨਾ ਸਿਲਕ ਆਊਗਾ, ਡਬਲ ਸ਼ੇਡ ਵਾਲਾ,
ਪਿਓਰ ਪਸ਼ਮੀਨਾ। ਅੱਛਾ, ਇਹਦਾ ਕੀ ਰੇਟ ਆ ਬਾਈ?
ਇਹਦਾ ਸੱਤ ਸੌ ਰੁਪਏ ਵੀਰੇ, ਫੁੱਲ ਗਾਰੰਟੀ ਜਾਊਗਾ।
ਸੱਤ ਸੌ ਰੁਪਏ, ਫੁੱਲ ਗਾਰੰਟੀ ਦੇ ਵਿੱਚ। ਆਹ ਦੇਖੋ, ਰੰਗ ਡਿਜ਼ਾਈਨ ਦਿਖਾ ਦਿਓ ਭੈਣਾਂ ਨੂੰ, ਰੰਗ ਡਿਜ਼ਾਈਨ ਆਹ ਦੇਖੋ, ਢੇਰਾਂ ਦੇ ਢੇਰ ਪਏ ਨੇ, ਐਨ ਬੇਰਾਂ ਦੇ ਬੇਰ ਪਏ ਨੇ, ਨਜ਼ਾਰਾ ਬੰਨਿਆ ਪਿਆਗਾ ਕਹਿੰਦੇ।
ਰੰਗ ਡਿਜ਼ਾਈਨ ਇਹ ਚ ਵਾਧੂ, ਜਿੰਨੇ ਮਰਜ਼ੀ ਚੱਕ ਲਓ। ਇੱਕ ਵੀਰੇ ਆਹ ਪਸ਼ਮੀਨਾ ਆਊਗਾ, ਪੰਜ ਮੀਟਰ ਕੱਟ ਆਊਗੀ, ਪਲੇਨ ਪਸ਼ਮੀਨਾ, ਸੌ ਰੁਪਏ ਦਾ ਸੂਟ, ਪੰਜ ਮੀਟਰ ਸੌ ਰੁਪਏ ਦਾ ਵੀਰੇ, ਫੁੱਲ ਗਾਰੰਟੀ ਜੀ ਵੀਰੇ।
ਹਾਂ ਠੀਕ, ਸੌ ਰੁਪਏ ਦਾ, ਜਮਾ ਸੌ ਰੁਪਏ ਦਾ। ਠੀਕ ਹੈ, ਹੁਣ ਇਹ ਚੀਜ਼ਾਂ ਲੈਣ ਵਾਸਤੇ ਬਾਈ ਆਉਣਾ ਕਿੱਥੇ ਪਊਗਾ, ਮੈਨੂੰ ਉਹ ਵੀ ਦੱਸ ਦੇ।
ਇਹ ਚੀਜ਼ਾਂ ਲੈਣ ਬਾਰੇ ਵੀਰੇ ਤੁਹਾਨੂੰ ਆਉਣਾ ਪੈਣਾ ਮਹਿਲ ਕਲਾਂ ਛੀਨੀਵਾਲ ਰੋਡ, near S B I bank, Nadar cloth house.
ਹੈਂ, ਠੀਕ ਹੈ, ਨਾਦਰ ਕਲਾਥ ਹਾਊਸ ਹੈ, ਨੰਬਰ ਇਹਨਾਂ ਦਾ ਸਕਰੀਨ ਤੇ ਆ। ਬਾਕੀ ਵਿਆਹ ਸ਼ਾਦੀ ਦਾ ਤਾਮਾ ਜਾਮਾ ਜੋ ਕੁਝ ਵੀ ਲੈਣਾਗਾ ਤੁਸੀਂ ਇਹਨਾਂ ਦੀ ਦੁਕਾਨ ਤੋਂ ਆ ਕੇ ਲੈ ਸਕਦੇ ਹੋ, ਜਾਇਜ਼ ਰੇਟ ਆ, ਮਾਰਕੀਟ ਦੇ ਵਿੱਚ ਪਤਾ ਕਰਕੇ ਆਇਓ। ਲੈ ਵੀ ਵੀਡੀਓ ਸ਼ੇਅਰ ਕਰ ਦਿਓ, ਚੱਕ ਦੋ ਫੱਟੇ, ਲੁੱਟ ਲੋ ਮੇਲਾ।